ਨੂੰ ਬ੍ਰਾਹਮਣ ਕਿਹਾ ਜਾਂਦਾ ਵੀ ਇਹ ਬ੍ਰਾਹਮਣ ਸਮਾਜ ਦੇ ਮਹਾਨ ਸ਼ਹੀਦ ਨੇ। ਬੰਦਾ ਸਿੰਘ ਬਹਾਦਰ ਤੁਹਾਡਾ ਸੀ, ਤੁਹਾਡਾ ਵੀਰ ਬੈਰਾਗੀ ਸੀ, ਇਦਾਂ ਕੀਤਾ ਜਾਂਦਾ। ਕਦੇ ਇਹ ਕਹਿ ਲਓ ਵੀ ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ ਨੂੰ ਛਿੱਬਰ ਨਾਮ ਦੇ ਨਾਲ ਸੰਬੋਧਨ ਕਰਕੇ ਉਹਨਾਂ ਨੂੰ ਹਿੰਦੂ ਦਰਸਾਉਣ ਦਾ ਯਤਨ ਕੀਤਾ ਜਾਂਦਾ ਵੀ ਹਿੰਦੂ ਸੀ। ਕਿਸ ਯੋਧੇ ਦੇ ਨਾਲ ਇਦਾਂ ਕਿਉਂ ਹੋ ਰਿਹਾ?
ਇਹ ਬਾਰ-ਬਾਰ ਇਸ ਤਰ੍ਹਾਂ ਹੋ ਰਿਹਾ। ਬੰਦਾ ਸਿੰਘ ਬਹਾਦਰ ਨੂੰ ਵੀਰ ਬੈਰਾਗੀ ਦਰਸਾਉਣ ਵਾਸਤੇ ਪਾਣੀਪਤ 'ਚ ਬਹੁਤ ਵੱਡਾ ਸਮਾਗਮ ਕੀਤਾ ਸੀ। ਫਿਰ ਸਾਡੇ ਸ਼ਹੀਦ ਨੂੰ ਨਾਮ ਬਦਲਣ ਦਾ ਹੱਕ ਇਹਨਾਂ ਨੂੰ ਕਿਹਨੇ ਦੇਤਾ? ਅੱਜ ਫਿਰ ਇਹਨਾਂ ਨੇ ਸਾਡੇ ਸ਼ਹੀਦਾਂ ਨੂੰ ਕਰਨਾਲ ਦੀ ਧਰਤੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਨੂੰ ਬ੍ਰਾਹਮਣ ਕਹਿ ਕੇ ਸੰਬੋਧਨ ਕੀਤਾ, ਜੋ ਬਿਲਕੁਲ ਗਲਤ ਆ। ਉਹ ਬ੍ਰਾਹਮਣ ਨਹੀਂ ਸਨ, ਉਹ ਸਿੱਖ ਸਨ। ਕਿ ਇਹਨਾਂ ਦਾ ਇੱਕ ਇਤਰਾਜ਼ ਹੈ ਵੀ Sikh is the part of Hinduism, ਤਾਂ ਸਾਡੀ ਇੱਕ ਡਿਫਰੈਂਟ ਆਇਡੈਂਟੀਟੀ, ਉਹਨੂੰ ਇਹ ਸਵੀਕਾਰ ਹੀ ਨਹੀਂ ਕਰਕੇ ਰਾਜੀ, ਜਿੱਥੋਂ ਸਾਰਾ ਇਹ ਰੌਲਾ।
ਤੁਹਾਡੇ ਕਹਿਣ
ਸਾਡੇ ਇਤਿਹਾਸ ਤੇ ਸਾਡੇ ਕਲਚਰ ਤੇ ਹਮਲਾ ਤੇ ਹਿੰਦੂ ਸ਼ਹੀਦ ਕਹਿ ਦੇਣਾ ਬਿਲਕੁਲ ਗਲਤ ਆ। ਪ੍ਰਸ਼ਾਸਨ ਨੇ ਕਿਹਾ ਅਸੀਂ ਚੇਂਜ ਕਰ ਦਿੰਦੇ ਆ, ਪਰ ਚੇਂਜ ਕਰਨਾ ਮਸਲਾ ਨਹੀਂ ਹੈ ਵੀ ਤੁਸੀਂ ਕਿਸ ਇੰਟੈਂਸ਼ਨ ਨਾਲ ਇਸ ਤਰ੍ਹਾਂ ਕਰਦੇ ਹੋ। ਉਹ ਇੰਟੈਂਸ਼ਨ ਉਹ ਇੰਟੈਂਸ਼ਨ ਚੈੱਕ ਕਰਨ ਦੀ ਲੋੜ।
ਵਾਰ-ਵਾਰ ਕੀਤਾ ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ Sukhveer Singh Chaina ਤੇ ਹਰ ਵਾਰ ਕੋਈ ਨਾ ਕੋਈ ਨਵਾਂ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਜਾਂਦਾ। ਤੇ ਇਸ ਸਮੇਂ ਮੈਂ ਕਰਨਾਲ ਦੇ ਇੱਕ ਚੌਂਕ ਦੇ ਵਿੱਚ ਖੜਾ ਹੋਇਆ ਤੇ ਇਹ ਉਹ ਚੌਂਕ ਹੈ ਜਿਹੜੇ ਚੌਂਕ ਨੂੰ ਇਹ ਕਹਿ ਲਓ ਵੀ ਅਸੀਂ ਕਰਨਾਲ ਦਾ ਸੈਂਟਰ ਕਹਿ ਸਕਦੇ ਹਾਂ। ਬੜਾ ਭੀੜ ਭੜੱਕਾ ਰਹਿੰਦਾ ਇੱਥੇ। ਇਧਰਲੇ ਪਾਸੇ ਕਲਪਨਾ ਚਾਵਲਾ ਹਸਪੀਟਲ ਹੈ ਤੇ ਇਧਰਲੇ ਪਾਸੇ ਆਪਣੇ ਕੋਰਟ ਰੋਡ ਹੈ। ਸੋ ਆਹ ਤੁਸੀਂ ਬੜੇ ਧਿਆਨ ਨਾਲ ਦੇਖੋ, ਤੁਹਾਨੂੰ ਇੱਧਰ ਧਿਆਨ ਦਿਵਾਉਣੇ ਆਪਾਂ। ਭਾਈ ਮਤੀ ਦਾਸ, ਭਾਈ ਸਤੀ ਦਾਸ ਗੁਰੂ ਘਰ ਦੇ ਮਹਾਨ ਯੋਧੇ ਹੋਏ ਨੇ, ਸਿੱਖ ਹੋਏ ਨੇ, ਜਿਨ੍ਹਾਂ ਨੇ ਸਿੱਖੀ ਦੇ ਲਈ ਕੁਰਬਾਨੀ ਦਿੱਤੀ ਤੇ ਦਿੱਲੀ ਦੇ ਵਿੱਚ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਨਾਲ। ਪਰ ਕੁਝ ਸਿੱਖ ਵਿਰੋਧੀ ਤਾਕਤਾਂ ਦੇ ਵੱਲੋਂ ਯਤਨ ਕੀਤਾ ਜਾਂਦਾ ਇਦਾਂ ਦਾ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਸਿੱਖ ਸ਼ਹੀਦਾਂ ਨੂੰ ਹਿੰਦੂ ਸਾਬਤ ਕੀਤਾ ਜਾਏ। ਕਿਤੇ ਬੰਦਾ ਸਿੰਘ ਬਹਾਦਰ ਜੀ ਨੂੰ ਬੰਦਾ ਵੀਰ ਬੈਰਾਗੀ ਬਣਾ ਕੇ, ਕਦੇ ਭਾਈ ਲੱਖੀ ਸ਼ਾਹ ਵਣਜਾਰਾ ਨੂੰ, ਕਦੇ ਭਾਈ ਮਣੀ ਸਿੰਘ ਹੋਰਾਂ ਨੂੰ ਬ੍ਰਾਹਮਣ ਦਰਸਾਉਣ ਦਾ ਯਤਨ ਕੀਤਾ ਜਾਂਦਾ ਹੈ। ਤੇ ਕਦੇ ਹੁਣ ਤੁਸੀਂ ਦੇਖੋ ਵੀ ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ ਨੇ ਤੇ ਇਹ ਨਾਲ ਇਹਨਾਂ ਦੇ ਛਿੱਬਰ, ਭਾਈ ਮਤੀ ਦਾਸ ਛਿੱਬਰ ਤੇ ਭਾਈ ਸਤੀ ਦਾਸ ਨੂੰ ਛਿੱਬਰ। ਛਿੱਬਰ ਇੱਕ ਹਿੰਦੂ ਧਰਮ ਦੇ ਅੰਦਰ ਬ੍ਰਾਹਮਣਾਂ ਦੀ ਉਪਕਾਸਟ ਹੈ। ਠੀਕ ਹੈ, ਹਿੰਦੂ ਧਰਮ ਦੇ ਅੰਦਰ ਜਾਤ ਨੂੰ, ਉਪਕਾਸਟ ਨੂੰ, ਕਾਸਟਿਜ਼ਮ ਨੂੰ ਮੰਨਿਆ ਜਾਂਦਾ ਹੈ, ਪਰ ਸਿੱਖ ਧਰਮ ਅੰਦਰ ਪੂਰੀ ਤਰ੍ਹਾਂ ਰਿਜੈਕਟ ਹੈ। ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ, ਜਿਹੜਾ ਸਿੱਖ ਉਹ ਜਾਤ ਨੂੰ ਨਹੀਂ ਮੰਨਦਾ। ਪਰ ਇਹ ਵਾਰ-ਵਾਰ ਪਤਾ ਨਹੀਂ ਕਿਉਂ ਸਿੱਖ ਵਿਰੋਧੀ ਤਾਕਤਾਂ ਦੇ ਵੱਲੋਂ ਇੱਦਾਂ ਯਤਨ ਕੀਤਾ ਜਾਂਦਾ ਹੈ ਵੀ ਇੱਦਾਂ ਇਹਨਾਂ ਨੂੰ ਹਿੰਦੂ ਸਾਬਤ ਕੀਤਾ ਜਾਏ। ਸੋ ਮੇਰੇ ਨਾਲ ਅੱਜ ਵੀਰ ਜੀ ਨੇ, ਅੰਗਰੇਜ਼ ਸਿੰਘ ਜੀ ਪੰਨੂ, ਪੰਨੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿਹਤਾਂ ਠੀਕ ਠਾਕ ਨੇ, ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਪੰਨੂ ਸਾਹਿਬ, ਆ ਤੁਹਾਡੇ ਕਰਨਾਲ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ ਛਿੱਬਰ ਜੀ, ਛਿੱਬਰ, ਇਹ ਤੁਹਾਡੀ ਕਰਨਾਲ ਵਿੱਚ ਵਾਰ-ਵਾਰ ਇਦਾਂ ਕਿਉਂ ਕੀਤਾ ਜਾਂਦਾ? ਕਦੇ ਇੱਥੇ ਮਨੋਹਰ ਲਾਲ ਖੱਟੜ ਸਮੇਂ ਦਾ ਸੀਐਮ ਆਉਂਦਾ ਹੈਗਾ, ਉਹ ਇੱਥੇ ਬ੍ਰਾਹਮਣ ਸਮਾਜ ਦੀ ਕੋਈ ਰੈਲੀ ਕਰਦਾ ਹੈ, ਉਹਦੇ ਵਿੱਚ ਭਾਈ ਮਣੀ ਸਿੰਘ ਨੂੰ ਬ੍ਰਾਹਮਣ ਕਿਹਾ ਜਾਂਦਾ ਵੀ ਇਹ ਬ੍ਰਾਹਮਣ ਸਮਾਜ ਦੇ ਮਹਾਨ ਸ਼ਹੀਦ ਨੇ। ਕਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਦੇ ਇੱਕ ਵਿਸ਼ੇਸ਼ ਜਾਤੀ ਨਾਲ ਜੋੜ ਕੇ ਉਹਨਾਂ ਦੀ ਜਾਤੀ ਨੂੰ ਖੁਸ਼ ਕਰਨ ਵਾਸਤੇ ਬੰਦਾ ਸਿੰਘ ਬਹਾਦਰ ਤੁਹਾਡਾ ਸੀ, ਤੁਹਾਡਾ ਵੀਰ ਬੈਰਾਗੀ ਸੀ, ਇਦਾਂ ਕੀਤਾ ਜਾਂਦਾ। ਕਦੇ ਇਹ ਕਹਿ ਲਓ ਵੀ ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ ਨੂੰ ਛਿੱਬਰ ਨਾਮ ਦੇ ਨਾਲ ਸੰਬੋਧਨ ਕਰਕੇ ਉਹਨਾਂ ਨੂੰ ਹਿੰਦੂ ਦਰਸਾਉਣ ਦਾ ਯਤਨ ਕੀਤਾ ਜਾਂਦਾ ਵੀ ਹਿੰਦੂ ਸੀ, ਕਿਉਂਕਿ ਛਿੱਬਰ ਤਾਂ ਹਿੰਦੂ ਕਾਸਟ ਹੈ ਨਾ, ਇੱਕ ਜਾਤ ਹੈ। ਇਹ ਸਿੱਖ ਯੋਧਿਆਂ ਦੇ ਨਾਲ ਇਦਾਂ ਕਿਉਂ ਹੋ ਰਿਹਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਿਰਫ ਵੀਰ ਜੀ ਤੁਸੀਂ ਹੁਣੇ ਬੋਰਡ ਦੀ ਪਿਕਚਰ ਦਿਖਾਈ ਹੈ, ਛਿੱਬਰ ਤੱਕ ਵੀ ਆਪਾਂ ਕੁਝ ਸਮਝ ਦੇ ਵਿੱਚ ਕਿਸੇ ਹੱਦ ਤੱਕ ਠੀਕ ਸੀ, ਲੇਕਿਨ ਸਭ ਤੋਂ ਉੱਤੇ ਇੱਕ ਚੀਜ਼ ਲਿਖੀ ਹੈ, ਓਮ ਭਗਵਾਨ ਪਰਸ਼ੁਰਾਏ ਨਮः, ਪਰਸ਼ੁਰਾਮ ਨਮः।
ਹਾਂ,
ਇਹ ਬੜਾ ਖਤਰਨਾਕ ਹੈ। ਗੱਲ ਇਹ ਹੈ ਵੀ ਭਗਵਾਨ ਪਰਸ਼ੁਰਾਮ ਬ੍ਰਾਹਮਣਾਂ ਦੇ ਭਗਵਾਨ ਹੋ ਸਕਦੇ ਨੇ, ਸਿੱਖਾਂ ਦੇ ਨਹੀਂ।
ਨਹੀਂ ਹੈਗੇ ਨੇ, ਚਲੋ ਉਹ ਮੰਨਦੇ ਨੇ ਇਸ ਗੱਲ ਨੂੰ।
ਨਹੀਂ, ਹਿੰਦੂ ਮੰਨਣ, ਸਾਨੂੰ ਕੋਈ ਇਤਰਾਜ਼ ਨਹੀਂ, ਹਿੰਦੂਆਂ ਦੇ ਭਗਵਾਨ ਨੇ, ਉਹ ਆਪਣੀ ਜਗ੍ਹਾ ਸਤਿਕਾਰਤ ਨੇ, ਉਹ ਮੰਨਣ।
ਹਾਂ ਹਾਂ, ਹੂੰ ਹੂੰ
ਪਰ ਸਾਡੇ ਸਿੱਖ ਸ਼ਹੀਦਾਂ ਦੇ ਨਾਮ ਦੇ ਉੱਤੇ ਇਸ ਤਰ੍ਹਾਂ ਓਮ ਪਰਸ਼ੁਰਾਮ ਨਮः ਇਹ ਲਿਖਣਾ, ਇਹ ਸਾਡੇ ਸੈਂਟੀਮੈਂਟਸ ਨੂੰ ਕਿਤੇ ਨਾ ਕਿਤੇ ਹਰਟਸ ਕੀਤਾ ਇਹਨਾਂ।
ਹੂੰ
ਦੂਸਰੀ ਗੱਲ, ਜਿਹੜੇ ਭਾਈ ਸਤੀਦਾਸ, ਭਾਈ ਮਤੀਦਾਸ ਨੇ, ਇਹਨਾਂ ਦੇ ਫੋਰ ਫਾਦਰ ਜਿਹੜੇ ਬਜ਼ੁਰਗ ਸੀਗੇ, ਉਹਨਾਂ ਛੇਵੇਂ ਪਾਤਸ਼ਾਹ ਦੇ ਟਾਈਮ ਤੇ ਸਿੱਖੀ ਨੂੰ ਅਡਾਪਟ ਕੀਤਾ।
ਭਾਈ ਪਰਾਗਾ ਜੀ,
ਭਾਈ ਪ੍ਰਿਆਗਾ ਜੀ, ਭਾਈ ਪ੍ਰਾਗਾ ਜੀ ਛੇਵੇਂ ਪਾਤਸ਼ਾਹ ਦੇ ਮਹਾਨ ਯੋਧਿਆਂ ਚੋਂ ਵੀ ਸਨ ਤੇ ਮਹਾਨ ਸਿੱਖਾਂ ਵਿੱਚੋਂ ਵੀ ਸਨ।
ਹਾਂ,
ਉਹਨਾਂ ਦੇ ਅੱਗੇ ਬੱਚੇ ਨੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨਾਲ ਜਾ ਕੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦੀ ਦਿੱਤੀ ਤੇ ਐਜ ਏ ਸਿੱਖ ਸ਼ਹੀਦੀ ਦਿੱਤੀ ਹੈ।
ਹੂੰ
ਉੱਥੇ ਔਰੰਗਜ਼ੇਬ ਇਹ ਨਹੀਂ ਕਹਿੰਦਾ ਵੀ ਤੁਸੀਂ ਹਿੰਦੂ ਧਰਮ ਛੱਡ ਕੇ ਤੇ ਆ ਜਾਓ, ਨਹੀਂ, ਉਹਨਾਂ ਨੇ ਕਿਹਾ ਜਾਂ ਸਿੱਖੀ ਨੂੰ ਛੱਡੋ ਤੇ ਜਾਂ ਮੁਸਲਮਾਨ ਧਰਮ ਅਪਣਾਓ ਤੇ ਤਾਂ ਤੁਹਾਡੀ ਜਾਨ ਬਖਸ਼ੀ ਹੋ ਸਕਦੀ ਹੈ।
ਹੂੰ
ਪਰ ਉਹਨਾਂ ਨੇ ਕਿਹਾ ਨਹੀਂ, ਅਸੀਂ ਸਿੱਖੀ ਨਹੀਂ ਛੱਡ ਸਕਦੇ, ਤੇ ਸ਼ਹੀਦ ਹੋ ਗਏ।
ਉਹ ਸਿੱਖੀ ਲਈ ਸ਼ਹੀਦ ਹੋਏ।
ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਵੀ ਇਹ ਬਾਰ-ਬਾਰ ਇਸ ਤਰ੍ਹਾਂ ਹੋ ਰਿਹਾ, ਪਹਿਲਾਂ ਮਨੋਹਰ ਲਾਲ ਖੱਟਰ ਨੇ ਹੀ ਸਾਡੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀਰ ਬੈਰਾਗੀ ਦਰਸਾਉਣ ਵਾਸਤੇ ਪਾਣੀਪਤ 'ਚ ਬਹੁਤ ਵੱਡਾ ਸਮਾਗਮ ਕੀਤਾ ਸੀ ਬੈਰਾਗੀ ਕਾਸਟ ਨਾਲ। ਉਹ ਬੈਰਾਗੀ ਇੱਥੋਂ ਦੀ ਸਬ ਕੰਟੀਨੈਂਟ ਇੱਕ ਕਾਸਟ ਆ, ਬਟ ਜਿਹੜਾ ਸਾਡਾ ਬੈਰਾਗੀ ਬੰਦਾ ਬੈਰਾਗੀ, ਜਿਹਨੂੰ ਅਸੀਂ ਮਾਧੋ ਦਾਸ ਬੈਰਾਗੀ ਕਹਿੰਦੇ ਆ, ਉਹ ਉਸ ਟਾਈਮ ਦੇ ਉੱਪਰ ਇੱਕ ਸੈਕਟ ਹੈ ਹਿੰਦੂ ਧਰਮ ਦਾ, ਉਹਦੇ 'ਚ ਬੈਰਾਗ ਉਹਨੇ ਧਾਰਨ ਕੀਤਾ ਸੀਗਾ। ਉਹ ਮਨ ਦੀ ਕੰਡੀਸ਼ਨ ਸੀ, ਉੱਥੋਂ ਵੀ ਥੜਕੇ। ਫਿਰ ਸਾਡੇ ਸ਼ਹੀਦ ਨੂੰ ਨਾਮ ਬਦਲਣ ਦਾ ਹੱਕ ਇਹਨਾਂ ਨੂੰ ਕਿਹਨੇ ਦੇਤਾ, ਜਦ ਕਿ ਉਹਨੇ ਖੰਡੇ ਬਾਟੇ ਦੀ ਪੌਲ ਲਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ। ਸਾਰੇ ਜੱਗ ਜ਼ਾਹਿਰ ਆ, ਉਹ ਪੰਜ ਤੀਰ ਲੈ ਕੇ, ਪੰਜ ਸਿੱਖ ਲੈ ਕੇ ਸਰਹੰਦ ਫਤਿਹ ਕਰਨ ਵਾਸਤੇ ਆਇਆ।
ਤੇ ਇਹ ਇਹਨਾਂ ਨੇ ਸਾਡੇ ਉਹ ਸ਼ਹੀਦ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਵੀ ਅਸੀਂ ਬਹੁਤ ਜ਼ਿਆਦਾ ਸੰਘਰਸ਼ ਕੀਤਾ ਤੇ ਅਸੀਂ ਆਪਣੇ ਬੰਦਾ ਸਿੰਘ ਬਹਾਦਰ ਦੇ ਨਾਮ ਨੂੰ ਪ੍ਰੋਟੈਕਟ ਕੀਤਾ। ਅੱਜ ਫੇਰ ਇਹਨਾਂ ਨੇ ਸਾਡੇ ਸ਼ਹੀਦਾਂ ਨੂੰ ਨਾਲ ਦੀ ਧਰਤੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਨੂੰ ਬ੍ਰਾਹਮਣ ਕਹਿ ਕੇ ਸੰਬੋਧਨ ਕੀਤਾ, ਜੋ ਬਿਲਕੁਲ ਗਲਤ ਆ। ਉਹ ਬ੍ਰਾਹਮਣ ਨਹੀਂ ਸਨ, ਉਹ ਸਿੱਖ ਸਨ। ਇਹਨਾਂ ਨੂੰ ਕੀ ਇਤਰਾਜ਼ ਹੈ?
ਨਹੀਂ, ਇਕੱਲਾ ਕਿਹਾ ਹੀ ਨਹੀਂ ਜਾ ਰਿਹਾ,
ਇਹਨਾਂ ਨੂੰ ਬਿਲਕੁਲ ਪ੍ਰੈਕਟੀਕਲ ਰੂਪ ਦਿੱਤਾ ਜਾ ਰਿਹਾ।
ਹਾਂ,
ਔਰ ਇਹ ਇਹਨਾਂ ਨੂੰ ਕੀ ਕੀ ਇਤਰਾਜ਼ ਹੈ ਵੀ ਉਹ ਸਿੱਖ ਹੋ ਜਾਣਗੇ? ਤੇ ਲਿਖ ਕੇ ਅਗਰ ਉਹ ਸਿੱਖ ਐਜ਼ ਸਿੱਖ ਸ਼ਹੀਦ ਨੇ ਤੇ ਇਹਨਾਂ ਨੂੰ ਕੀ ਇਤਰਾਜ਼ ਹੈ?
ਥਾਂ ਥਾਂ ਉੱਤੇ ਲਿਖ ਕੇ, ਹੁਣ ਵੇਖੋ ਆ ਲਿਖ ਕੇ ਦਿੱਤਾ ਜਾ ਰਿਹਾ।
ਕਿਉਂਕਿ ਇਹਨਾਂ ਦਾ ਇੱਕ ਇਤਰਾਜ਼ ਹੈ ਵੀ Sikh is the part of Hinduism. ਜਿਹੜਾ ਸਿੱਖ ਧਰਮ ਮੰਨਦਾ ਹੀ ਨਹੀਂ, ਉਹ ਕਹਿੰਦਾ ਸਿੱਖ ਇਹ ਸਿੱਖ ਜਿਹੜੇ ਉਹ ਬਿਲਕੁਲ ਵੱਖਰੀ ਆਇਡੈਂਟੀਟੀ ਹੈ, ਵੱਖਰਾ ਉਹਨਾਂ ਦਾ ਫਲਸਫਾ, ਵੱਖਰਾ ਪੂਜਾ ਪਾਠ ਦਾ ਤਰੀਕਾ, ਰਹਿਣਾ ਸਹਿਣਾ ਵੱਖਰਾ ਹੈ।
ਤੁਸੀਂ ਇਹ ਕਹਿ ਰਹੇ ਹੋ ਵੀ
ਸਾਡੀ ਅਸੀਂ ਦਸਤਾਰ ਬੰਨ੍ਹਦੇ ਹਾਂ, ਇੱਕ ਅਕਾਲ ਪੁਰਖ ਦੇ ਪੁਜਾਰੀ, ਅਸੀਂ ਦੇਵੀ ਦੇਵਤਾ ਨੂੰ ਨਹੀਂ ਮੰਨਦੇ, ਬੁੱਤ ਪ੍ਰਸਤੀ ਅਸੀਂ ਨਹੀਂ ਕਰਦੇ। ਸੋ ਸਾਡੀ ਇੱਕ ਡਿਫਰੈਂਟ ਆਇਡੈਂਟੀਟੀ, ਉਹਨੂੰ ਇਹ ਸਵੀਕਾਰ ਹੀ ਨਹੀਂ ਕਰਕੇ ਰਾਜੀ, ਜਿੱਥੋਂ ਸਾਰਾ ਇਹ ਰੌਲਾ ਹੈ।
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਇਹ ਆ ਵੀ ਇਹ ਸਿੱਖਾਂ ਦੀ ਪਹਿਚਾਣ ਉੱਤੇ ਹਮਲਾ ਹੈ।
ਪਹਿਚਾਣ ਤੇ ਨਹੀਂ, ਸਾਡੇ ਇਤਿਹਾਸ ਤੇ, ਸਾਡੇ ਕਲਚਰ ਤੇ ਹਮਲਾ। ਜੇ ਅੱਜ ਅਸੀਂ ਆਪਣੇ ਸ਼ਹੀਦਾਂ ਨੂੰ ਪ੍ਰੋਟੈਕਟ ਨਹੀਂ ਕਰਾਂਗੇ ਤੇ ਕੌਣ ਕਰੇਗਾ? ਇਹ ਸਾਡੇ ਸ਼ਹੀਦ ਨੇ, ਸਾਡੇ ਹੀ ਨਹੀਂ, ਇਹ ਮੈਂ ਸਮਝਦਾ ਪੂਰੀ ਮਾਨਵਤਾ ਵਾਸਤੇ ਚਾਨਣ ਮੁਨਾਰਾ ਨੇ, ਪਰ ਇਹ ਜਿਹੇ ਸਿੱਖ ਸ਼ਹੀਦ ਨੇ, ਪਰ ਉਹਨਾਂ ਨੂੰ ਬਿਲਕੁਲ ਇੱਕ ਐਜ਼ ਹਿੰਦੂ ਸ਼ਹੀਦ ਕਹਿ ਦੇਣਾ ਬਿਲਕੁਲ ਗਲਤ ਆ।
ਹਾਂ,
ਅਸੀਂ ਤਾਂ ਵਿਰੋਧ ਵੀ ਕੀਤਾ, ਅਸੀਂ ਪ੍ਰਸ਼ਾਸਨ ਨੂੰ ਵੀ ਲਿਖਿਆ ਤੇ ਪ੍ਰਸ਼ਾਸਨ ਹੁਣ
ਅੱਛਾ, ਜਿਹੜਾ ਕਰਨਾਲ ਹੈ ਤੁਹਾਡਾ ਇਹ ਸ਼ਹਿਰ, ਇਹ ਕਹਿ ਲਓ ਵੀ ਹਰਿਆਣੇ ਦੇ ਸਿੱਖਾਂ ਦੀ ਰਾਜਧਾਨੀ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ
ਆਸੇ-ਪਾਸੇ ਸਿੱਖ ਵਸਦੇ ਨੇ, ਬਹੁਤ ਗਿਣਤੀ ਸਿੱਖਾਂ ਦੀ ਵਸਦੀ ਹੈ। ਇਹ ਮੁੱਖ ਮੰਤਰੀ ਦਾ ਸ਼ਹਿਰ ਵੀ ਮੰਨਿਆ ਜਾਂਦਾ ਹੈ।
ਗੜ੍ਹ ਹੈ, ਗੜ੍ਹ ਹੈ ਬਿਲਕੁਲ।
ਤੇ ਪਰ ਹਰਿਆਣਾ ਕਮੇਟੀ ਹੈ, ਤੁਸੀਂ ਉਹਨਾਂ ਕੋਲੇ ਪਹੁੰਚ ਕੀਤੀ?
ਅਸੀਂ ਜੀ ਬਹੁਤ ਸਾਰੇ ਮੈਂ ਸਿੱਖਾਂ ਨੂੰ ਕਿਹਾ ਵੀ ਚਲੋ ਹਰ ਵਾਰੀ ਮੈਂ ਹੀ ਮੁੱਦਾ ਚੁੱਕਣਾ, ਐਤਕੀ ਤੁਸੀਂ ਚੁੱਕ ਲਓ ਯਾਰ, ਮੈਂ ਤੁਹਾਨੂੰ ਦੱਸ ਦੇਣਾ, ਪਰ ਕਿਸੇ ਨੇ ਕੋਈ ਹੀਲਾ ਨਹੀਂ ਕੀਤਾ।
haryanasikh ਕਮੇਟੀ ਹੈ,
ਜਿੱਥੋਂ ਹਾਰ ਕੇ ਫਿਰ ਮੈਨੂੰ ਹੀ ਇਹ ਮੁੱਦਾ ਚੁੱਕਣਾ ਪਿਆ। ਜਿਵੇਂ ਪਹਿਲਾਂ ਮੁੱਦੇ ਚੁੱਕੇ ਤੇ ਹੁਣ ਵੀ ਚੁੱਕਿਆ, ਤੇ ਵਾਹਿਗੁਰੂ ਨੇ ਪਹਿਲਾਂ ਵੀ ਸਾਥ ਦਿੱਤਾ, ਹੁਣ ਵੀ ਵਾਹਿਗੁਰੂ ਸਾਥ ਦੇਣਗੇ। ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਕੰਮ ਲੈ ਕੇ ਚੱਲੇ ਹਾਂ, ਗੁਰੂ ਨਾਨਕ ਪਾਤਸ਼ਾਹ ਸਹਾਈ ਹੋਣਗੇ ਕੰਮ, ਔਰ ਹੋਏ ਵੀ ਨੇ। ਪ੍ਰਸ਼ਾਸਨ ਨੇ ਕਿਹਾ ਅਸੀਂ ਚੇਂਜ ਕਰ ਦਿੰਦੇ ਹਾਂ, ਪਰ ਚੇਂਜ ਕਰਨਾ ਮਸਲਾ ਨਹੀਂ ਹੈ ਵੀ ਤੁਸੀਂ ਕਿਸ ਇੰਟੈਂਸ਼ਨ ਨਾਲ ਇਸ ਤਰ੍ਹਾਂ ਕਰਦੇ ਹੋ। ਉਹ ਇੰਟੈਂਸ਼ਨ ਵੇਖਣ, ਉਹ ਇੰਟੈਂਸ਼ਨ ਚੈੱਕ ਕਰਨ ਦੀ ਲੋੜ ਹੈ।
ਵਾਰ-ਵਾਰ ਵਾਰ-ਵਾਰ ਕੀਤਾ ਜਾਂਦਾ।
ਉਹ ਇੰਟੈਂਸ਼ਨ ਸਿੱਖਾਂ ਨੂੰ ਪਤਾ ਹੋਣੀ ਚਾਹੀਦੀ, ਜੇ ਨਹੀਂ ਪਤਾ।
ਤੁਹਾਨੂੰ ਤੁਹਾਡੇ ਮੁਤਾਬਕ ਉਹ ਕੀ ਹੈ
ਉਹ ਇੰਟੈਂਸ਼ਨ ਇਹ ਹੈ ਵੀ ਜਿਹੜਾ ਸਿੱਖ ਆ ਉਹਨੂੰ ਐਜ਼ ਏ ਹਿੰਦੂ ਦਰਸਾਉਣਾ, ਉਹਦੇ ਇਤਿਹਾਸ ਨੂੰ ਐਜ਼ ਏ ਹਿੰਦੂ ਇਤਿਹਾਸ ਦਰਸਾਉਣਾ, ਤੇ ਇਹ ਕਹਿਣਾ ਵੀ ਮੁਸਲਮਾਨਾਂ ਨੇ ਤੁਹਾਡੇ ਨਾਲ ਜ਼ੁਲਮ ਕੀਤਾ ਸੀ ਤੇ ਮੁਸਲਮਾਨਾਂ ਦੇ ਖਿਲਾਫ ਜਾਓ, ਇਹ ਬੀਜੇਪੀ ਦੀ ਆਈਡੀਓਲੋਜੀ ਹੈ, ਇਹ ਆਰਐਸਐਸ ਦੀ ਆਈਡੀਓਲੋਜੀ ਹੈ, ਇਹ ਉਸ ਇੱਕ ਜਮਾਤ ਦੀ ਆਈਡੀਓਲੋਜੀ ਹੈ ਜੋ ਸਿੱਖਾਂ ਨੂੰ ਜਜ਼ਬ ਕਰਨਾ ਚਾਹੁੰਦੀ ਹੈ।
ਮਕਸਦ? ਤੁਹਾਡੇ ਕਹਿਣ ਦੇ ਮੁਤਾਬਕ ਇਹ ਆਰਐਸਐਸ ਤੇ ਜਿਹੜਾ ਬੀਜੇਪੀ ਦੀ ਸਰਕਾਰ ਹੈ ਉਹਦੇ ਸਾਂਝੇ ਯਤਨਾਂ ਦੇ ਨਾਲ ਇਹ ਸਭ ਕੁਝ ਹੋ ਰਿਹਾ।
ਬਿਲਕੁਲ ਉਹਦੇ ਸਾਂਝੇ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਰਹਿ ਜਾਂਦਾ ਭਾਜੀ। ਜਦੋਂ ਕਰਾਈ ਬੀਜੇਪੀ ਰਹੀ ਹੈ, ਸੀਐਮ ਆ ਕੇ ਅਨਾਉਂਸ ਕਰਕੇ ਜਾਂਦਾ ਹੈ, ਤੇ ਉਸ ਤੋਂ ਵੱਡੀ ਹੋਰ ਮੈਂ ਕੀ ਕਵਾਂ?
ਸੋ ਪੰਨੂ ਸਾਹਿਬ, ਆਉਣ ਵਾਲੇ ਸਮੇਂ 'ਚ ਤੁਸੀਂ ਇਹਦੇ ਲਈ ਕੀ ਕਰ ਰਹੇ ਹੋ?
ਅਸੀਂ ਬਿਲਕੁਲ, ਮੈਂ ਡੀਸੀ ਸਾਹਿਬ ਨੂੰ ਲਿਖਿਆ ਵੀ ਇਹ ਸਾਡਾ ਚੌਂਕ ਹੈ, ਇਹ ਜਿਹੜਾ ਚੌਂਕ ਹੈ, ਇਹ ਜਿਹੜਾ ਤੁਸੀਂ ਨਾਮ ਰੱਖਿਆ ਬਿਲਕੁਲ ਗਲਤ ਹੈ, ਇਹਨੂੰ ਬਦਲਿਆ ਜਾਏ। ਮੈਂ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਲਿਖਿਆ ਤੇ ਕਮਿਸ਼ਨਰ ਨੇ ਆ ਸਪੈਸ਼ਲ ਬੰਦਾ ਭੇਜ ਕੇ ਕਿਹਾ ਜੀ ਅਸੀਂ ਇਹਨੂੰ ਹਟਾ ਦਿੰਦੇ ਹਾਂ, ਇਹ ਨਾਮ ਹਟਾ ਦਿੰਦੇ ਹਾਂ। ਗੱਲ ਖਤਮ। ਸਾਡਾ ਜਿਹੜਾ ਉਹ ਸਫਲਾ ਹੋ ਗਿਆ, ਮਿਸ਼ਨ ਸਫਲਾ ਹੈ।
ਸੋ ਪੰਨੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.
ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ।